ਗੁਹਾਰ ਲਗਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ ਜੀ। ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਜਿਹੜੀ ਆਰਗੇਨਾਈਜ਼ ਕਰਵਾਈ ਸੀਗੀ। ਕੁਛ ਦਿਨ ਪਹਿਲੇ ਮੇਰਾ ਜਿਹੜਾ ਬੀਜੇਪੀ ਪਾਰਟੀ ਦੇ ਵਿੱਚ ਮੇਰੇ ਡਿਸਪਿਊਟ ਚੱਲ ਰਿਹਾ ਸੀਗਾ, ਕਿਉਂਕਿ ਹਮੇਸ਼ਾ ਹੀ ਉਹਨਾਂ ਵੱਲੋਂ ਸਾਡੇ ਸਮਾਜ ਨੂੰ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਜਿਹੜਾ ਨਕਾਰਿਆ ਜਾਂਦਾ ਆ, ਅਣਗੌਲਿਆ ਕੀਤਾ ਜਾਂਦਾ ਆ। ਇਸ ਚੀਜ਼ ਨੂੰ ਲੈ ਕੇ ਮੇਰਾ ਉਹਨਾਂ ਨਾਲ ਕਾਫੀ ਸਮੇਂ ਤੋਂ ਜਿਹੜਾ ਵਿਵਾਦ ਚੱਲ ਰਿਹਾ ਸੀਗੇ। ਹੁਣ ਲਾਸਟ ਜਿਹੜਾ ਮੇਰਾ ਹੋਇਆ ਹੈਗਾ ਤੇਰਾਂ ਅਪ੍ਰੈਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਆਏ ਸੀ, ਬੇਨਤੀਆਂ ਆਈਆਂ ਸੀਗੀਆਂ ਕਿ ਹਰ ਇੱਕ ਸਿੱਖ ਆਪਣੇ ਘਰ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਲਗਾਵੇ ਔਰ ਨਾਲ ਜਿਹੜੇ ਆ ਮੂਲ ਮੰਤਰ ਜਾਪ ਕਰਕੇ ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜੀ ਚੜ੍ਹਦੀ ਕਲਾ ਖਾਲਸੇ ਦੀ ਅਰਦਾਸ ਕਰਨ। ਸੋ ਮੈਂ ਵੀ ਆਪਣੇ ਘਰ ਦੇ ਵਿੱਚ ਉਸੇ ਉਵੇਂ ਤਰ੍ਹਾਂ ਕੀਤਾ ਕਿ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾਈ, ਅਰਦਾਸ ਕੀਤੀ, ਬੇਨਤੀ ਕੀਤੀ। ਉਸ ਤੋਂ ਬਾਅਦ ਜਿਹੜਾ ਅਸੀਂ ਖਾਲਸਾ ਨਿਸ਼ਾਨ ਸਾਹਿਬ ਸਾਢੇ ਕੁ ਅੱਠ ਵਜੇ ਆਪਣੇ ਘਰ ਦੇ ਉੱਪਰ ਲਗਾ ਲਿਆ। ਲਗਭਗ ਦਸ ਵੱਜ ਕੇ ਅਠਾਰਾਂ ਕੁ ਮਿੰਟ 'ਤੇ ਪਹਿਲੀ ਕਾਲ ਆਈ ਜ਼ਿਲ੍ਹੇ ਦੇ ਮਹਾਮੰਤਰੀ ਅਮਿਤ ਵਿਜ ਦੀ। ਉਹਨਾਂ ਨੇ ਮੈਨੂੰ ਕਾਲ ਕੀਤੀ ਤੇ ਮੇਰੇ ਕੋਲ ਫੋਨ ਉਹ ਚੱਕ ਨਹੀਂ ਹੋਇਆ ਕਿਉਂਕਿ ਮੈਂ ਗੁਰੂ ਘਰ ਜਾਣ ਵਾਸਤੇ ਤਿਆਰ ਹੋ ਰਹੀ ਸੀ। ਦਸ ਵੱਜ ਕੇ ਉੱਨੀ ਮਿੰਟ 'ਤੇ ਦੁਬਾਰਾ ਕਾਲ ਆਈ ਤੇ ਮੇਰੇ ਛੋਟੇ ਬੇਟੇ ਨੇ ਫੋਨ ਚੱਕਿਆ ਤੇ ਉਹਨੇ ਕਿਹਾ ਕਿ ਮੰਮੀ ਨਾਲ ਗੱਲ ਕਰਵਾ ਦਿਓ। ਬੇਟਾ ਕਹਿੰਦਾ ਮੰਮੀ ਬਿਜ਼ੀ ਨੇ ਥੋੜ੍ਹਾ ਤੇ ਮੈਂ ਗੱਲ ਕਰਵਾ ਦਿੰਦਾ। ਦਸ ਵੱਜ ਕੇ ਪੈਂਤੀ ਮਿੰਟ 'ਤੇ ਮੈਂ ਅਮਿਤ ਵਿਜ ਜੀ ਨੂੰ ਦੁਬਾਰਾ ਬੈਕ ਕਾਲ ਕੀਤੀ ਔਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਹਾਂਜੀ ਭਾਜੀ। ਉਹਨਾਂ ਵੱਲੋਂ ਮੈਨੂੰ ਕਿਹਾ ਗਿਆ ਕਿ ਭੈਣ ਜੀ, ਦੇਵੀ ਤਲਾਬ ਮੰਦਿਰ ਵਿਖੇ ਕੋਈ ਵਿਸਾਖੀ ਦੇ ਸੰਬੰਧ ਵਿੱਚ ਪ੍ਰੋਗਰਾਮ ਆ, ਤੁਸੀਂ ਉੱਥੇ ਪਹੁੰਚੋ। ਮੈਂ ਕਿਹਾ ਜੀ ਭਾਜੀ, ਮੈਂ ਸੌਰੀ ਹਾਂ ਕਿਉਂਕਿ ਅੱਜ ਵਿਸਾਖੀ ਦਾ ਦਿਹਾੜਾ ਆ ਤੇ ਮੈਂ ਆਪਣੇ ਘਰ ਦੇ ਵਿੱਚ ਵੀ ਜਿਹੜਾ ਅਸੀਂ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਸਿੱਖ ਜਥੇਬੰਦੀਆਂ ਆ ਰਹੀਆਂ ਨੇ, ਅਸੀਂ ਅਰਦਾਸ ਕਰਨੀ ਆ, ਤੋ ਦੂਸਰਾ ਮੈਂ ਗੁਰੂ ਘਰੇ ਜਾਣਾ ਹੈ ਤੇ ਸੋ ਮੈਂ ਮੇਰੀ ਬੇਨਤੀ ਹੈ ਕਿ ਮੈਂ ਨਹੀਂ ਆ ਸਕਦੀ। ਤੋ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਭੈਣ ਜੀ ਵੀ ਇੱਕ ਗੱਲ ਸੀ ਤੁਹਾਡੇ ਨਾਲ ਕਿ ਤੁਸੀਂ ਅੱਜ ਨਿਸ਼ਾਨ ਸਾਹਿਬ ਚੜ੍ਹਾਇਆ ਆਪਣੇ ਘਰ ਦੇ ਉੱਪਰ। ਮੈਂ ਕਿਹਾ ਜੀ ਬਿਲਕੁਲ, ਕਿਉਂਕਿ ਮੈਂ ਫੇਸਬੁੱਕ ਔਰ WhatsApp 'ਤੇ ਸਟੇਟਸ ਜਿਵੇਂ ਸਾਰੇ ਲਗਾਉਂਦੇ ਮੈਂ ਵੀ ਲਗਾਇਆ। ਤੋ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਖਾਲਸਾ ਨਿਸ਼ਾਨ ਸਾਹਿਬ ਲਗਾਇਆ ਆਪਣੇ ਘਰ ਦੇ ਉੱਪਰ। ਮੈਂ ਕਿਹਾ ਜੀ ਹਾਂਜੀ, ਬਿਲਕੁਲ ਲਗਾਇਆ ਹੈ।
ਤੋ ਮੈਨੂੰ ਉਹਨਾਂ ਨੇ ਕਿਹਾ ਕਿ ਭੈਣ ਜੀ, ਇਸ ਗੱਲ ਦਾ ਨਾ ਪਾਰਟੀ ਵਿਰੋਧ ਕਰ ਰਹੀ ਹੈ, ਮਤਲਬ ਪਾਰਟੀ ਇਸ ਚੀਜ਼ ਨੂੰ ਸਹੀ ਨਹੀਂ ਸਮਝਦੀ ਕਿ ਤੁਸੀਂ ਖਾਲਸਾ ਝੰਡਾ ਲਗਾਵੋ ਘਰ ਦੇ ਉੱਪਰ। ਮੈਂ ਕਿਹਾ ਭਾਜੀ, ਪਾਰਟੀ ਕਿਉਂ ਵਿਰੋਧ ਕਰਦੀ ਹੈ? ਕਿ ਕੋਈ ਮਾੜੀ ਚੀਜ਼ ਹੈ ਕਿ ਖਾਲਸਾ ਝੰਡਾ ਲਗਾਉਣਾ ਕੋਈ ਮਾੜੀ ਚੀਜ਼ ਹੈ? ਸਾਨੂੰ ਅਕਾਲ ਤਖਤ ਸਾਹਿਬ ਤੋਂ ਹੁਕਮ ਹੈ, ਮੈਂ ਇੱਕ ਸਿੱਖ ਹਾਂ ਕਰਨਾ, ਪਰ ਪਾਰਟੀ ਇਸ ਚੀਜ਼ ਲਈ ਜਿਹੜਾ ਆ ਉਹ ਗਲਤ ਸਮਝਦੀ, ਇਸ ਚੀਜ਼ ਨੂੰ ਗ- ਮਤਲਬ ਇਸ ਚੀਜ਼ ਦਾ ਵਿਰੋਧ ਕਰਦੀ ਆ। ਸੋ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੇ ਵਿਰੋਧ ਕਰਦੀ ਹੈ ਪਾਰਟੀ ਤੇ ਮੈਂ ਅਸਤੀਫਾ ਦੇਣ ਵਾਸਤੇ ਤਿਆਰ ਹਾਂ। ਜੇ ਪਾਰਟੀ ਨੂੰ ਇਹ ਚੀਜ਼ ਨਹੀਂ ਚੰਗੀ ਲੱਗ ਰਹੀ ਤੇ ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਲਗਭਗ ਚਾਰ ਤੋਂ ਸਾਢੇ ਕੁ ਚਾਰ ਦੇ ਵਿੱਚ ਮੈਂ ਜਿਹੜਾ ਇੱਕ ਆਪਣੀ Facebook I D Paramjot Kaur Khalsa Khalsa I D ਹੈ ਮੇਰੀ, ਮੈਂ ਉਹਦੇ ਉੱਪਰ ਫੇਸਬੁੱਕ ਦੇ ਆਪਣਾ ਜਿਹੜਾ ਆ ਅਸਤੀਫਾ ਲਿਖ ਕੇ ਪਾ ਦਿੱਤਾ ਕਿ ਮੈਂ ਬੀਜੇਪੀ ਪਾਰਟੀ ਤੋਂ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦੀ ਆ, ਤੋਂ ਅੱਜ ਤੋਂ ਮੇਰਾ ਪਾਰਟੀ ਬੀਜੇਪੀ ਪਾਰਟੀ ਨਾਲ ਕੋਈ ਵਾਹ ਵਾਸਤਾ ਨਹੀਂ। ਅਸਤੀਫਾ ਮੈਂ ਦੇ ਦਿੱਤਾ ਜੀ ਸਾਢੇ ਚਾਰ ਵਜੇ। ਲਗਭਗ ਪੰਜ ਵੱਜ ਕੇ ਉਨਾਹਠ ਮਿੰਟ 'ਤੇ ਮੈਨੂੰ ਕਾਲ ਮੇਰੇ WhatsApp ਦੇ ਉੱਪਰ ਮਨੀਸ਼ ਧੀਰ ਹੁਣਾਂ ਵੱਲੋਂ ਇਹ ਲੈਟਰ ਹੈਡ ਕੱਢ ਦਿੱਤਾ ਜਾਂਦਾ ਹੈ ਕਿ ਪਰਮਜੋਤ ਨੂੰ ਪਾਰਟੀ ਵਿਰੁੱਧ ਗਤੀਵਿਧੀਆਂ ਦਾ ਕਰਕੇ ਪਰਮਜੋਤ ਨੂੰ ਪਾਰਟੀ ਦੇ ਵਿੱਚੋਂ ਬਰਖਾਸਤ ਕੀਤਾ ਜਾ ਰਿਹਾ ਹੈ। ਅਸਤੀਫਾ ਤੇ ਦੇ ਰਹੀ ਹਾਂ ਮੈਂ, ਇਹਨਾਂ ਨੇ ਮੈਨੂੰ ਪਾਰਟੀ ਚੋਂ ਕਿਸ ਚੀਜ਼ ਦਾ ਬਰਖਾਸਤ ਕਰ ਦਿੱਤਾ ਕਿ ਮੁੱਢਲੀ ਮੈਂਬਰਸ਼ਿਪ ਤੋਂ ਬਰਖਾਸਤ ਕਰ ਦਿੱਤਾ ਹੈ। ਤੋ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਭਾਜੀ ਮੈਨੂੰ ਅਸਤੀਫੇ ਦਾ ਲੈਟਰ ਹੈਡ ਕੱਢ ਦਿੱਤੀ ਆ ਤੇ ਮੈਨੂੰ ਮਤਲਬ ਕਾਲਾਂ ਆਉਣੀਆਂ ਸ਼ੁਰੂ, ਇਹਨਾਂ ਨੇ ਉਹ ਚੀਜ਼ ਜਨਤਕ ਕਰ ਦਿੱਤੀ, ਗਰੁੱਪਾਂ ਦੇ ਵਿੱਚ ਵੀ ਪਾਤਾ, ਫੇਸਬੁੱਕ 'ਤੇ ਵੀ ਪਾਤਾ, ਜਨਤਕ ਕਰ ਦਿੱਤਾ ਉਸ ਚੀਜ਼ ਨੂੰ। ਮੈਨੂੰ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ। ਮੈਂ ਇਹਨਾਂ ਨੂੰ ਕਾਲ ਲਾਈ, ਮੈਂ ਕਿਹਾ ਭਾਈ ਇਹ ਤੁਸੀਂ ਕੀ ਕੀਤਾ? ਕਹਿੰਦੇ ਭੈਣ ਜੀ ਫਿਰ ਪਾਰਟੀ ਦਾ ਤਾਂ ਇਹੀ ਫੈਸਲਾ ਸੀ। ਮੈਂ ਕਿਹਾ ਜੀ ਮੈਂ ਤਾਂ ਖੁਦ ਹੀ ਅਸਤੀਫਾ ਦੇ ਦਿੱਤਾ ਸੀ, ਪਾਰਟੀ ਦਾ ਕੀ ਫੈਸਲਾ ਸੀ, ਤੁਸੀਂ ਇਸ ਚੀਜ਼ ਨੂੰ ਜਨਤਕ ਕਿਉਂ ਕੀਤਾ? ਤੇ ਮੈਨੂੰ ਪਾਰਟੀ ਵੱਲੋਂ ਆ ਰਿਹਾ ਕਿ ਤੁਸੀਂ ਪਾਰਟੀ ਵਿਰੁੱਧ ਕੀ ਗਤੀਵਿਧੀਆਂ ਕੀਤੀਆਂ। ਮੈਂ ਕਿਹਾ ਮੈਨੂੰ ਦੱਸੋ ਕਿ ਮੈਂ ਪਾਰਟੀ ਵਿਰੁੱਧ ਕਿਹੜੀ ਗਤੀਵਿਧੀ ਕੀਤੀ ਆ? ਸੋ ਇਹਨਾਂ ਨੇ ਮੈਨੂੰ ਕੋਈ ਸੰਤੁਸ਼ਟ ਜਵਾਬ ਨਹੀਂ ਦਿੱਤਾ। ਇਹ ਮੇਰਾ
ਖਾਲਸਾ ਜੀ, ਮੈਂ ਇਹ ਕਹਿਣਾ ਚਾਹੂੰਗਾ ਕਿ ਜਦ ਤਾਂ ਤੁਹਾਨੂੰ ਪਹਿਲਾਂ ਪਤਾ ਆ ਕਿ ਇਹ ਪਾਰਟੀ ਦੇ ਕਾਨੂੰਨ, ਇਹ ਇਹਨਾਂ ਦੇ ਜਿਹੜੇ ਏਮ ਆ, ਉਹ ਸਾਡੇ ਤੋਂ ਅਲੱਗ ਹੈ, ਫਿਰ ਤੁਸੀਂ ਜੁਆਇਨ ਕਿਉਂ ਕੀਤੀ?
ਸਰ, ਪਹਿਲੇ ਮੈਂ ਇਹ ਚੀਜ਼ ਦੱਸਦਾ ਕਿ ਮੈਂ ਪਾਰਟੀ ਜਿਹੜੀ ਜੁਆਇਨ ਕੀਤੀ ਸੀਗੀ ਇਸ ਕਰਕੇ ਕੀਤੀ ਸੀਗੀ ਕਿ ਚਲੋ ਸ਼ਾਇਦ ਸਾਡੇ ਸਮਾਜ ਨੂੰ ਅਤੇ ਸਾਡੇ ਜਿਹੜੇ ਸਿੱਖ ਧਰਮ ਨੂੰ ਮਾਣ ਸਤਿਕਾਰ ਮਿਲੂਗਾ, ਕਿਉਂਕਿ ਅਕਸਰ ਇਹਨਾਂ ਦੀਆਂ ਜਿਹੜੀਆਂ ਅਸੀਂ ਮਤਲਬ ਦੇਖਦੇ ਹਾਂ ਕਿ ਸਿੱਖ ਧਰਮ ਨੂੰ ਔਰ ਸਿੱਖ ਚਿਹਰਿਆਂ ਨੂੰ ਔਰ ਨਾਲ ਜਿਹੜਾ ਹੈਗਾ ਸਮਾਜ ਨੂੰ ਸਾਡੇ ਨੂੰ ਅੱਗੇ ਕਰਨ ਦਾ ਕਰਦੇ, ਪਰ ਇਹੋ ਜਿਹਾ ਪਾਰਟੀ ਦੇ ਵਿੱਚ ਕੋਈ ਚੀਜ਼ ਨਹੀਂ ਸੀਗੀ। ਇਹੋ ਜਿਹੀ ਉਹਨਾਂ ਦੀ ਸੋਚ ਵਿਚਾਰ ਉਹਨਾਂ ਦੇ ਜਿਹੜੇ ਸਾਡੇ ਨਾਲ ਮਿਲਦੇ ਜੁਲਦੇ ਕੋਈ ਵਿਚਾਰ ਨਹੀਂ ਸੀ ਉਹਨਾਂ ਦੇ। ਮੈਂ ਜਿਹੜੇ ਵਿਚਾਰਾਂ ਦਾ ਕਰਕੇ ਗਈ ਸੀ ਉਹ ਉੱਥੇ ਮੈਨੂੰ ਮਿਲਿਆ ਹੀ ਕੁਛ ਨਹੀਂ ਜੀ।
ਕਿੰਨੀ ਕਿੰਨੀ ਦੇਰ ਤੁਸੀਂ ਬੀਜੇਪੀ ਦੇ ਵਿੱਚ ਸੇਵਾ ਕੀਤੀ?
ਮੈਂ ਲਗਭਗ ਦੋ ਸਾਲ ਬੀਜੇਪੀ ਦੇ ਵਿੱਚ ਸੇਵਾ ਕੀਤੀ ਆ। ਇੱਕ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਜੁਆਇਨਿੰਗ ਕੀਤੀ ਸੀਗੀ, ਇੱਕ ਸਾਲ ਲਗਭਗ ਕੋਈ ਕੰਮ ਨਹੀਂ ਹੋਇਆ ਦੋ ਹਜ਼ਾਰ ਬਾਈ ਦੇ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ। ਜਿਸ ਟਾਈਮ ਪੰਕਜ ਢਿੰਗਰਾ ਜੀ ਨੇ ਆਣ ਕੇ ਜ਼ਿਲ੍ਹੇ ਦੀ ਕਮਾਂਡ ਸਾਂਭੀ ਅਤੇ ਉਸ ਟਾਈਮ ਜਿਹੜਾ ਮੇਰਾ ਮੈਨੂੰ ਅਹੁਦਾ ਦਿੱਤਾ ਗਿਆ ਜ਼ਿਲ੍ਹਾ ਸੈਕਟਰੀ ਦਾ। ਔਰ ਮੈਂ ਤੁਹਾਨੂੰ ਉਹ ਵੀ ਇਹ ਵੀ ਦੱਸ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਮੈਨੂੰ ਜ਼ਿਲ੍ਹਾ ਸੈਕਟਰੀ ਦਾ ਇੱਕ ਅਹੁਦਾ ਦਿੱਤਾ ਗਿਆ ਸੀਗਾ, ਉਹ ਜਿਹੜਾ ਅਹੁਦਾ ਸੀਗਾ ਉਹਦਾ ਕੋਈ ਵੀ ਮੈਨੂੰ ਅੱਜ ਤੱਕ ਕੋਈ ਮਤਲਬ ਕਹਿ ਦਈਏ ਕਿ ਡੈਜ਼ਿਗਨੇਸ਼ਨ ਲੈਟਰ ਜਿਹੜਾ ਹੁੰਦਾ ਆ ਕੋਈ ਨਹੀਂ ਦਿੱਤਾ ਗਿਆ। ਔਰ ਅੱਜ ਜਦੋਂ ਮੈਨੂੰ ਬਰਖਾਸਤ ਕਰਨਾ ਸੀਗਾ ਤੇ ਇਹ ਮੈਨੂੰ ਲੈਟਰ ਹੈਡ ਕਰ ਦਿੱਤੇ।
ਲਿਖਤੀ ਦੇ ਵਿੱਚ। ਅੱਜ ਤੱਕ ਡੈਜ਼ਿਗਨੇਸ਼ਨ ਲੈਟਰ ਮੈਨੂੰ ਦਿੱਤਾ ਨਹੀਂ। ਇਹ ਚੀਜ਼ ਮੈਨੂੰ ਬਰ- ਜਿਹੜੀ ਬਰਖਾਸਤੀ ਆ, ਉਹ ਲਿਖਤੀ ਦੇ ਵਿੱਚ ਮੈਨੂੰ ਕੱਢ ਦਿੱਤਾ ਗਿਆ।
ਬੀਬੀ ਜੀ, ਜੇ ਵਿ- ਵਿਤਕਰੇ ਦੀ ਗੱਲ ਕਰੀਏ ਤੇ ਭਾਜਪਾ ਵੱਲੋਂ ਕਿੰਨੇ ਸਮੇਂ ਤੋਂ ਤੁਹਾਡੇ ਨਾਲ ਇਹ ਵਿਤਕਰਾ ਚੱਲ ਰਿਹਾ?
ਜਿਸ ਟਾਈਮ ਤੋਂ ਮੈਂ ਪਾਰਟੀ ਜੁਆਇਨਿੰਗ ਕੀਤੀ ਆ, ਮਤਲਬ ਦੋ ਹਜ਼ਾਰ ਬਾਈ ਤੋਂ, ਇੱਕ ਸਾਲ ਤਾਂ ਮੈਂ ਤੁਹਾਨੂੰ ਦੱਸਿਆ ਕਿ ਕੋਈ ਗਤੀਵਿਧੀ ਨਹੀਂ ਹੋਈ। ਜਿੱਥੋਂ ਲੋਕ ਸਭਾ ਦੀ ਇਲੈਕਸ਼ਨ ਸ਼ੁਰੂ ਹੋਈਆਂ ਨੇ, ਜਿਮਨੀ ਜਿਹੜੀ ਬਾਈ ਇਲੈਕਸ਼ਨ ਹੋਈ ਸੀ, ਉਹਦੇ ਵਿੱਚ ਉਦੋਂ ਤੋਂ ਹੀ ਸਾਡੇ ਜਿਹੜੇ ਸਮਾਜ ਦੇ ਨਾਲ, ਉਹਦੇ ਵਿੱਚ ਸਮਾਜ ਦੀਆਂ ਸਾਡੀਆਂ ਹੋਰ ਜਥੇਬੰਦੀਆਂ ਸੀਗੀਆਂ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ, ਉਹਨਾਂ ਸਾਰਿਆਂ ਦੇ ਨਾਲ, ਮੇਰੇ ਨਾਲ ਨਹੀਂ, ਉਹਨਾਂ ਸਾਰਿਆਂ ਨਾਲ ਹੀ ਇਹ ਵਿਤਕਰਾ ਹੋਇਆ। ਤੁਸੀਂ ਹੋਰ ਵੀ ਪੁੱਛ ਸਕਦੇ ਹੋ ਬਾਈ ਨੇਮ, ਮੈਂ ਇੱਥੇ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੀ। ਉਹਨਾਂ ਦੇ ਨਾਲ ਵੀ ਇਹ ਸਾਰਾ ਜਿਹੜਾ ਵਿਤਕਰਾ ਉੱਥੇ ਹੋਇਆ।
ਹੁਣ ਜਿਹੜਾ ਲੇ- ਜਿਹੜਾ ਲੇਟੈਸਟ ਆ, ਉਹ ਅਪਡੇਟ ਸੀ?
ਲੇਟੈਸਟ ਜਿਹੜਾ ਹੈਗਾ ਜੀ, ਮੈਂ ਜਿਵੇਂ ਕਿ ਸਾਨੂੰ ਅਕਾਲ ਤਖਤ ਸਾਹਿਬ ਤੋਂ ਹੁਕਮ ਆਏ ਸੀਗੇ, ਤੋ ਮੇਰੇ ਕੋਲ ਵੀਡੀਓ ਵੀ ਹੈਗੀ ਆ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਦੀ ਹਾਂ। ਤੋ ਮੈਂ ਇੱਕ ਕੰਪਲੇਂਟ ਜਿਹੜੀ ਆ ਮੇਲ ਕਰਕੇ ਮੈਂ ਅਕਾਲ ਤਖਤ ਸਾਹਿਬ ਨੂੰ ਮੇਲ ਕਰ ਦਿੱਤੀ ਆ। ਤੋ ਮੈਨੂੰ ਹੁਣ ਮਤਲਬ ਅਕਾਲ ਤਖਤ ਸਾਹਿਬ ਤੇ ਪੂਰਾ ਭਰੋਸਾ ਆ ਕਿ ਮੈਨੂੰ ਉੱਥੋਂ ਜਿਹੜਾ ਇਨਸਾਫ ਮਿਲੇਗਾ।
ਹਾਂਜੀ।
ਮੈਂ ਆਪ ਜੀ ਦੇ ਮੀਡੀਆ ਰਾਹੀਂ ਇਹ ਦੱਸਣਾ ਚਾਹੁੰਦੀ ਹਾਂ ਕਿ ਮਨੀਸ਼ ਧੀਰ ਜੀ ਵੱਲੋਂ ਇੱਕ ਮੇਰੇ ਤੇ ਐਲੀਗੇਸ਼ਨ ਲਗਾਇਆ ਗਿਆ ਆ। ਮੈਂ ਆਪ ਸਾਰੇ ਮੀਡੀਆ ਚੈਨਲ ਜਿੰਨੇ ਵੀ ਤੁਸੀਂ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।
ਉਹਦੇ
ਮੈਂ ਆਪ ਦੇ ਰਾਹੀਂ ਇਹ ਕਹਿਣਾ ਚਾਹੁੰਦੀ ਹਾਂ ਕਿ ਮਨੀਸ਼ ਧੀਰ ਵੱਲੋਂ ਮੇਰੇ ਤੇ ਇੱਕ ਐਲੀਗੇਸ਼ਨ ਲਗਾਇਆ ਗਿਆ ਆ ਕਿ ਪਰਮਜੋਤ ਨੇ ਪਾਰਟੀ ਵਿਰੁੱਧ ਗਤੀਵਿਧੀ ਕੀਤੀ ਆ। ਮੈਂ ਉਹਨਾਂ ਤੋਂ ਇਹ ਪੁੱਛਿਆ ਵੀ ਸੀ ਕਿ ਤੁਸੀਂ ਮੈਨੂੰ ਦੱਸੋ ਕਿ ਮੈਂ ਪਾਰਟੀ ਵਿਰੁੱਧ ਕਿਹੜੀ ਗਤੀਵਿਧੀ ਕੀਤੀ ਆ, ਮੈਨੂੰ ਦੱਸੋ। ਪਰ ਉਹਨਾਂ ਨੇ ਅੱਜ ਤੱਕ ਮੈਨੂੰ ਇਸ ਚੀਜ਼ ਦਾ ਕੋਈ ਸੰਤੁਸ਼ਟ ਜਿਹੜਾ ਜਵਾਬ ਮੈਨੂੰ ਅੱਜ ਤੱਕ ਨਹੀਂ ਦਿੱਤਾ। ਸੋ ਮੈਂ ਹੁਣ ਵੀ ਇਹੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੀ ਉਹਨਾਂ ਨੂੰ ਕਿ ਮੈਂ ਪਲੀਜ਼ ਮੇਰੀ ਬੇਨਤੀ ਆ ਕਿ ਮੈਂ ਜੋ ਵੀ ਪਾਰਟੀ ਵਿਰੁੱਧ ਗਤੀਵਿਧੀ ਕੀਤੀ ਆ, ਮੈਨੂੰ ਉਹ ਕੋਈ ਵੀ ਫੋਟੋ ਜਾਂ ਕੁਝ ਵੀ ਤੁਹਾਡੇ ਕੋਲ ਹੈਗਾ, ਮੈਨੂੰ ਸਾਹਮਣੇ ਕਰੋ। ਮੈਂ ਤੁਹਾਨੂੰ ਪਹਿਲੇ ਹੀ ਦੱਸ ਚੁੱਕੀ ਹਾਂ ਕਿ ਮੇਰੇ ਘਰ ਤੇਰਾਂ ਅਪ੍ਰੈਲ ਨੂੰ ਜਿਹੜਾ ਆ ਇੱਕ ਸਿੱਖ ਜਥੇਬੰਦੀਆਂ ਵੱਲੋਂ ਅਸੀਂ ਆਪਣੇ ਧਰਮ ਦੇ ਸੰਬੰਧ ਵਿੱਚ, ਧਰਮ ਦੇ ਉਹਦੇ ਵਿੱਚ ਅਸੀਂ ਮੀਟਿੰਗ ਰੱਖੀ ਸੀਗੀ ਆਪਣੇ ਘਰ ਦੇ ਵਿੱਚ, ਮੇਰੇ ਘਰ ਦੇ ਵਿੱਚ ਚੱਲੀ ਸੀ। ਅਗਰ ਉਹ ਇਹ ਕਹਿੰਦੇ ਆ ਕਿ ਮਤਲਬ ਤੁਹਾਡੀ ਕੋਈ ਹੈਗੀ ਆ ਕਿ ਪਾਰਟੀ ਵਿਰੁੱਧ ਗਤੀਵਿਧੀ ਆ, ਤੇ ਉਹ ਮੈਂ ਆਪਣੇ ਧਰਮ ਬਾਰੇ ਗੱਲ ਕੀਤੀ ਸੀ, ਨਾ ਕਿ ਉੱਥੇ ਕੋਈ ਰਾਜਨੀਤਿਕ ਗੱਲ ਹੋਈ ਸੀ। ਦੂਸਰਾ, ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਹਾਂ ਕਿ ਮਨੀਸ਼ ਧੀਰ ਵੱਲੋਂ ਜਾਂ ਮਤਲਬ ਹੋਰ ਮੈਨੂੰ ਮਤਲਬ ਮਨੀਸ਼ ਧੀਰ ਵੱਲੋਂ ਇੱਕ ਵਾਰ ਵੀ ਮੇਰੇ ਨਾਲ ਜਿਹੜਾ ਆ ਫੋਨ ਤੇ ਜਾਂ ਵੈਸੇ ਕਿਸੇ ਤਰ੍ਹਾਂ ਸੰਪਰਕ ਨਹੀਂ ਕੀਤਾ ਗਿਆ। ਮੇਰੇ ਘਰ ਉਲਟਾ ਮੇਰੇ ਘਰ ਬੰਦੇ ਭੇਜ ਭੇਜ ਕੇ, ਮੈਂ ਕਿਸੇ ਦਾ ਨਾਮ ਨਹੀਂ ਲਵਾਂਗੀ ਇੱਥੇ ਇਸ ਟਾਈਮ, ਮੇਰੇ ਘਰ ਬੰਦੇ ਭੇਜ ਭੇਜ ਕੇ ਮੈਨੂੰ ਧਮਕੀਆਂ ਦਵਾਈਆਂ ਜਾ ਰਹੀਆਂ ਆ ਕਿ ਅਗਰ ਕਿ ਤੁਸੀਂ ਅਗਰ ਇਸ ਚੀਜ਼ ਨੂੰ ਜ਼ਿਆਦਾ ਹਾਈਲਾਈਟ ਕਰੋਗੇ ਤੇ ਤੁਸੀਂ ਸਮਝ ਲਓ ਕਿ ਤੁਹਾਡੇ ਬੱਚੇ ਵੀ ਜਵਾਨ ਆ।
ਕੀ ਧਮਕੀਆਂ ਦੇ ਰਹੇ?
ਮਤਲਬ ਗੱਲਾਂ ਗੱਲਾਂ 'ਚ ਉਹਨਾਂ ਨੇ ਮੈਨੂੰ ਇੰਨੀਆਂ ਕੁ ਗੱਲਾਂ ਸਮਝਾ ਦਿੱਤੀਆਂ ਕਿ ਮੈਂ ਉਸ ਚੀਜ਼ ਨੂੰ ਵੀ ਡਰ ਕੇ ਪਿੱਛੇ ਹਟ ਜਾ। ਇਹ ਇਹ ਚੀਜ਼ ਉਹਨਾਂ ਵੱਲੋਂ ਮੇਰੇ ਨਾਲ ਕੀਤੀ ਗਈ। ਸੋ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਨੂੰ ਜਿਹੜਾ ਅੱਜ ਬੀਜੇਪੀ ਪਾਰਟੀ ਤੋਂ, ਮਨੀਸ਼ ਧੀਰ ਤੋਂ, ਅਮਿਤ ਵਿਜ ਤੋਂ, ਇਹਨਾਂ ਸਾਰਿਆਂ ਤੋਂ ਜਿਹੜਾ ਮੇਰੀ ਜਾਨ ਮਾਲ ਨੂੰ ਖਤਰਾ ਹੈ, ਮੇਰੇ ਪਰਿਵਾਰ ਦੀ ਜਾਨ ਮਾਲ ਨੂੰ ਖਤਰਾ ਆ। ਸੋ ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਜਿਹੜਾ ਆ ਮੇਰੀ ਜਿਹੜੀ ਸੁਰੱਖਿਆ ਹੈ ਯਕੀਨੀ ਬਣਾਈ ਜਾਵੇ ਔਰ ਮੈਨੂੰ ਜਿਹੜਾ ਆ ਇਹ ਖਤਰੇ ਇਹਨਾਂ ਇਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ।